ਤੁਸੀਂ ਸੁਣ ਰਹੇ ਹੋ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਆਰਸੀ ਦਾ ਪੰਜਵਾਂ ਭਾਗ, ਖਾਲਸਾ ਕਾਲਜ ਦੀ ਨੌਕਰੀ ਪਹਿਲੀ ਵੇਰ। ਮੈਂ 3 ਮਾਰਚ 1919 ਨੂੰ ਖਾਲਸਾ ਕਾਲਜ ਵਿੱਚ ਆ ਕੇ ਅੰਗਰੇਜ਼ੀ, ਹਿਸਟਰੀ ਅਤੇ ਧਰਮ ਵਿੱਦਿਆ ਦਾ ਪ੍ਰੋਫੈਸਰ ਬਣਿਆ। ਕੁਝ ਚਿਰ ਮਗਰੋਂ ਇਹਨਾਂ ਤਿੰਨਾਂ ਮਹਿਕਮਿਆਂ ਦੀ ਵਾਂਗਡੋਰ ਮੇਰੇ ਹੱਥ ਸੌਂਪੀ ਗਈ। ਅੰਗਰੇਜ਼ੀ ਤੇ ਹਿਸਟਰੀ ਦੀ ਪੜ੍ਹਾਈ ਐਮ.ਏ. ਤੱਕ ਹੋ ਗਈ। ਮੇਰੇ ਅੰਮ੍ਰਿਤਸਰ ਜਾਣ ਤੋਂ ਥੋੜ੍ਹੇ ਦਿਨਾਂ ਦੇ ਅੰਦਰ ਸ਼ਹਿਰ ਵਿੱਚ ਮਾਰਸ਼ਲ ਲਾਅ ਲੱਗ ਗਿਆ। ਮੈਂ ਪੁਤਲੀ ਘਰ ਕੋਲ ਸਰਦਾਰ ਚਰਨ ਸਿੰਘ ਧੂਪੀਏ ਦੀ ਕੋਠੀ ਵਿੱਚ ਰਹਿੰਦਾ ਸਾਂ। ਮਿਸਟਰ ਵਾਦਨ ਆਪਣੀ ਬੱਗੀ ਆਪ ਲੈ ਕੇ ਮੈਨੂੰ ਖਤਰੇ ਵਾਲੀ ਥਾਂ ਤੋਂ ਕੱਢ ਲਿਆਇਆ ਤੇ ਮੇਰੇ ਰਹਿਣ ਲਈ ਬਾਬਾ ਹਰਕ੍ਰਿਸ਼ਨ ਸਿੰਘ ਜੀ ਅਤੇ ਪ੍ਰੋਫੈਸਰ ਚਰਨ ਸਿੰਘ ਜੀ ਨੇ ਅਪਾਰ ਕਿਰਪਾ ਕਰਕੇ ਆਪਣੇ ਕੁਆਟਰਾਂ ਦੇ ਚੁਬਾਰੇ ਮੇਰੇ ਹਵਾਲੇ ਕਰ ਦਿੱਤੇ। ਸਾਡਾ ਲਹਿਣਾ ਚੜ੍ਹਨਾ ਬਾਵਾ ਜੀ ਦੇ ਕੁਆਟਰ ਵੱਲੋਂ ਹੁੰਦਾ ਸੀ। ਉਹਨਾਂ ਦੀ ਸੰਗਤ ਦਾ ਮਾਣ ਵਧੇਰੇ ਮਿਲਦਾ ਸੀ, ਇਸ ਲਈ ਉਹ ਮੇਰੇ ਜੀਵਨ ਸਾਥੀ ਬਣ ਗਏ। ਉਹਨਾਂ ਦੇ ਗੁਣਾਂ ਦੀ ਖਿੱਚ ਨੇ ਹੋਰ ਸਾਰੇ ਅਗਲੇ ਪਿਛਲੇ ਅਸਰ ਮਾਤ ਪਾ ਦਿੱਤੇ। ਉਹਨਾਂ ਜਿਹੀ ਅੰਗਰੇਜ਼ੀ ਤੇ ਪੰਜਾਬੀ ਤਕਰੀਰ ਕੋਈ ਨਹੀਂ ਕਰ ਸਕਦਾ। ਲਫ਼ਜ਼ ਚੋਣਵੇਂ ਅਤੇ ਜ਼ੋਰਦਾਰ ਸਨੇ ਢੁਕਦੀਆਂ ਟੂਕਾਂ ਦੇ ਅਦੁੱਤੀ ਪ੍ਰਭਾਵ ਵਾਲੇ ਹੁੰਦੇ ਸਨ। ਹਰ ਗੱਲ ਦੇ ਪਿੱਛੇ ਉਹਨਾਂ ਦੀਆਂ ਪਵਿੱਤਰ ਨਿਰਮਾਣ ਅਤੇ ਗੁਰਸਿੱਖੀ ਵਾਲੀ ਰਹਿਣੀ ਕੰਮ ਕਰਦੀ ਸੀ। ਉਹਨਾਂ ਦੀਆਂ ਧਾਰਮਿਕ, ਸਾਹਿਤਿਕ ਅਤੇ ਸਿਆਸੀ ਰਾਵਾਂ ਨਿਹਾਇਤ ਸੁਲਝੀਆਂ ਹੋਈਆਂ ਹੁੰਦੀਆਂ ਸਨ। ਮੈਨੂੰ ਉਹਨਾਂ ਨੇ ਥੋੜ੍ਹਿਆਂ ਦਿਨਾਂ ਵਿੱਚ ਹੀ ਆਪਣਾ ਸ਼ਰਧਾਲੂ ਬਣਾ ਲਿਆ। ਸਰਕਾਰ ਵੱਲੋਂ ਮੈਨੂੰ ਪੰਜਾਬ ਐਜੂਕੇਸ਼ਨ ਸਰਵਿਸ ਦੀ ਆਫਰ ਆਈ। ਉਹਨੀਂ ਦਿਨੀਂ ਕੁਆਟਰਾਂ ਵਿੱਚ ਚੋਰਾਂ ਦੀ ਆਵਾਜਾਈ ਰਹਿੰਦੀ ਸੀ, ਇਸ ਲਈ ਪ੍ਰੋਫੈਸਰਾਂ ਨੇ ਆਪਣਾ ਪਹਿਰਾ ਆਪ ਲਾਇਆ ਹੋਇਆ ਸੀ। ਜਿਸ ਦਿਨ ਮੈਨੂੰ ਲਾਹੌਰੋਂ ਨੌਕਰੀ ਦੀ ਤਾਰ ਆਈ ਸੀ, ਉਸ ਦਿਨ ਮੇਰੀ ਤੇ ਬਾਵਾ ਜੀ ਦੇ ਪਹਿਰੇ ਦੀ ਵਾਰੀ ਸੀ। ਅਸੀਂ ਹੱਥ ਵਿੱਚ ਬੰਦੂਕ ਫੜ 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਕੁਆਟਰਾਂ ਦੇ ਮੂਹਰੇ ਟਹਿਲਦੇ ਰਹੇ ਅਤੇ ਤਾਰ ਦਾ ਜਵਾਬ ਸੋਚਦੇ ਰਹੇ। ਇੱਕ ਪਾਸੇ ਸਿਰ ਤੋਂ ਪਿਤਾ ਅਤੇ ਭਰਾ ਦਾ ਕਰਜ਼ਾ ਲਾਹੁਣ ਦਾ ਖਿਆਲ ਆਉਂਦਾ ਸੀ। ਹਜੇ ਕਿਧਰੇ ਮਕਾਨ ਵੀ ਨਹੀਂ ਬਣਾਇਆ ਸੀ। ਤਨਖਾਹ ਵੀ 150 ਤੋਂ ਵੱਧ ਨਹੀਂ ਸੀ, ਜਿਸ ਵਿੱਚ 90 ਰੁਪਏ ਕਰਜ਼ੇ ਦੀ ਅਦਾਇਗੀ 'ਚ ਲੱਗ ਜਾਂਦੇ ਸਨ। ਦੂਜੇ ਪਾਸੇ 300 ਮਿਲਣੇ ਸਨ ਅਤੇ ਵੱਧ-ਵੱਧ ਕੇ ਕਿੱਥੇ ਤੱਕ ਪਹੁੰਚਣੇ ਸਨ। ਪਰ ਨਾਲ ਹੀ ਖਿਆਲ ਸੀ ਕਿ ਅਸੀਂ ਖਾਲਸਾ ਕਾਲਜ ਅਤੇ ਦਰਬਾਰ ਸਾਹਿਬ ਦੇ ਇੰਤਜ਼ਾਮ ਵਿੱਚੋਂ ਸਰਕਾਰੀ ਦਾਬਾ ਕੱਢਣਾ ਹੈ। ਜੇ ਸਰਕਾਰੀ ਨੌਕਰੀ ਕਰ ਲਈ ਤਾਂ ਦੇਸ਼ ਦੀ ਕਿਸੇ ਸੇਵਾ ਵਿੱਚ ਹਿੱਸਾ ਨਹੀਂ ਲੈ ਸਕਾਂਗੇ, ਸਗੋਂ ਜਪਜੀ ਸਾਹਿਬ ਦੀ ਤੁਕ ਅਸੰਖ ਅਮਰ ਕਰ ਜਾਹੇ ਜੋਰ ਦਾ ਖੋਲ੍ਹ ਕੇ ਅਰਥ ਵੀ ਨਹੀਂ ਕਰ ਸਕਾਂਗੇ। ਉੱਥੇ ਹੀ ਅਸੀਂ ਖਾਲਸਾ ਕਾਲਜ ਦੀ ਖਲਾਸੀ ਕਰਾਉਣ ਦੀਆਂ ਵਿਚਾਰਾਂ ਕੀਤੀਆਂ ਤੇ ਪੱਕੀ ਕਰ ਲਈ ਕਿ ਸਰਕਾਰੀ ਨੌਕਰੀ ਨਹੀਂ ਕਰਨੀ। ਦਿਨ ਚੜ੍ਹੇ ਸਰਕਾਰ ਨੂੰ ਤਾਰ ਰਾਹੀਂ ਜਵਾਬ ਦੇ ਦਿੱਤਾ ਕਿ "Thank you, quite happily here." Mister Wadan ਇਹ ਜਵਾਬ ਸੁਣ ਕੇ ਬਹੁਤ ਖੁਸ਼ ਹੋਇਆ। ਉਸਨੇ ਵੀ ਆਪਣਾ ਅੱਗਾ ਸਾਡੇ ਨਾਲ ਸਾਂਝਾ ਕਰ ਲਿਆ ਤੇ ਖਾਲਸਾ ਕਾਲਜ ਦੀ ਸੇਵਾ ਨੂੰ ਜ਼ਿੰਦਗੀ ਦਾ ਸਭ ਤੋਂ ਚੰਗਾ ਮਨੋਰਥ ਸਮਝਿਆ। ਜਦ ਉਸ ਨੂੰ ਵਿੱਦਿਅਕ ਮਹਿਕਮੇ ਦੀ ਡਾਇਰੈਕਟਰੀ ਪੇਸ਼ ਹੋਈ ਤਾਂ ਉਸ ਨੇ ਵੀ ਇਹੋ ਜਵਾਬ ਦਿੱਤਾ ਕਿ ਮੇਰੇ ਲਈ ਖਾਲਸਾ ਕਾਲਜ ਦੀ ਪ੍ਰਿੰਸੀਪਲੀ ਪੰਜਾਬ ਦੀ ਡਾਇਰੈਕਟਰੀ ਕੋਲੋਂ ਵਧੇਰੇ ਮਹੱਤਤਾ ਵਾਲੀ ਹੈ। ਉਸ ਦਾ ਨਿਸ਼ਚਾ ਸਾਡੇ ਉੱਤੇ ਸੀ ਤੇ ਸਾਡਾ ਉਸ ਉੱਤੇ। ਉਹ ਉਹਨਾਂ ਪੁਰਾਣੀ ਕਿਸਮ ਦੇ ਅੰਗਰੇਜ਼ਾਂ ਵਿੱਚੋਂ ਸੀ ਜਿਨ੍ਹਾਂ ਨੇ ਸਿੱਖ ਕੌਮ ਨਾਲ ਆਪਣਾ ਪੱਲਾ ਪੂਰੀ ਤਰ੍ਹਾਂ ਜੋੜਿਆ ਸੀ ਅਤੇ ਉਸ ਵਿੱਚ ਕਿਧਰੇ ਵੀ ਕੋਈ ਵਿਰਲ ਨਹੀਂ ਸੀ ਛੱਡੀ। ਇੱਕ ਵਾਰ ਪੰਜਾਬ ਦੇ ਲਾਟ ਸਾਹਿਬ ਵੱਲੋਂ ਮਿਸਟਰ ਵਾਦਨ ਨੂੰ ਚਿੱਠੀ ਆਈ ਕਿ ਯੂਨੀਵਰਸਿਟੀ ਦੇ ਫੈਲੋ ਨਾਮਜ਼ਦ ਕਰਨ ਲਈ ਦੋ ਸਿੱਖਾਂ ਦੇ ਨਾਂ ਦੱਸੋ, ਪਰ ਨਾਲ ਹੀ ਲਿਖਿਆ ਹੋਇਆ ਸੀ, "But don't suggest the name of those anti British professors Teja Singh and Harkishan Singh."
ਮਿਸਟਰ ਵਾਦਨ ਨੇ ਜਵਾਬ ਵਿੱਚ ਸਾਡੇ ਦੋਹਾਂ ਦੇ ਨਾਂ ਹੀ ਦਿੱਤੇ ਅਤੇ ਲਿਖਿਆ, "They are the only pro British professors on my staff because they love Shakespeare and Wordsworth and so lovingly teach them." So Baba Harkrishan Singh ji fellow ਨਿਯਤ ਕੀਤੇ ਗਏ। ਇੱਥੋਂ ਜਾ ਕੇ ਵੀ ਮਿਸਟਰ ਵਾਦਨ ਸਿੰਘ ਕੌਮ ਨਾਲ ਪਿਆਰ ਹੀ ਕਰਦਾ ਰਿਹਾ। ਇੱਕ ਵਾਰ ਜਦ ਇੰਗਲੈਂਡ ਵਿੱਚ ਮਾਰਸ਼ਲ ਲਾਅ ਦੇ ਸਬੰਧ ਵਿੱਚ ਉਸ ਦੀ ਗਵਾਹੀ ਹੋਈ ਤਾਂ ਉਸਨੇ ਆਪਣੇ ਬਿਆਨ ਵਿੱਚ ਇਉਂ ਕਿਹਾ, ਜਦ ਅੰਮ੍ਰਿਤਸਰ ਵਿੱਚ ਮੁਲਕੀ ਇਨਕਲਾਬ ਦੀ ਅੱਗ ਭੜਕੀ ਹੋਈ ਸੀ ਅਤੇ ਮੇਰੀ ਕੌਮ ਦੇ ਲੋਕ ਜਾਨੋਂ ਮਾਰੇ ਜਾ ਰਹੇ ਸਨ, ਤਦ ਜੇਕਰ ਕੋਈ ਬਚਾਓ ਦੀ ਥਾਂ ਸੀ ਤਾਂ ਉਹ ਖਾਲਸਾ ਕਾਲਜ ਵਿੱਚ ਮੇਰੀ ਕੋਠੀ ਸੀ। ਜਿੱਥੇ ਅੰਗਰੇਜ਼ਾਂ ਦੇ ਕਈ ਹਜੂਮ ਦੇ ਹਜੂਮ ਚੜ੍ਹ ਕੇ ਆਉਂਦੇ ਸਨ, ਉੱਥੇ ਮੈਂ ਜਿਹੜਾ ਹਜੂਮ ਆਪਣੀ ਕੋਠੀ ਵੱਲ ਵਧਦਾ ਵੇਖਿਆ, ਉਹ ਮੇਰੇ ਸਿੱਖ ਵਿਦਿਆਰਥੀਆਂ ਦਾ ਸੀ, ਜੋ ਹੱਥਾਂ ਵਿੱਚ ਹਾਕਿਆਂ ਲਈ ਮੇਰੀ ਤੇ ਮੇਰੇ ਟੱਬਰ ਦੀ ਰਾਖੀ ਲਈ ਆ ਰਹੇ ਸਨ। ਮਿਸਟਰ ਵਾਦਨ ਦੇ ਯਤਨਾਂ ਨਾਲ ਸਰਕਾਰ ਹਿੰਦ ਵੱਲੋਂ ਖਾਲਸਾ ਕਾਲਜ ਦੀ ਅਧੂਰੀ ਇਮਾਰਤ ਨੂੰ ਪੂਰਾ ਕਰਨ ਲਈ 3 ਲੱਖ ਦੀ ਰਕਮ ਮਨਜ਼ੂਰ ਹੋਈ। ਇਹ ਮਦਦ ਉਸ ਸੇਵਾ ਦੇ ਬਦਲੇ ਸੀ ਜੋ ਸਿੱਖਾਂ ਨੇ ਜੰਗ ਦੇ ਦਿਨਾਂ ਵਿੱਚ ਕੀਤੀ ਸੀ। ਇਸ ਰਕਮ ਨਾਲ ਕਾਲਜ ਦੇ ਬਨੇਰੇ ਬੰਨ੍ਹੇ ਗਏ, ਚੌਂ ਪਾਸਿਆਂ ਤੋਂ ਪੰਜ ਰਤਨੀ ਗੁੰਬਦ ਖੜ੍ਹੇ ਕੀਤੇ ਗਏ ਅਤੇ ਵਿਚਕਾਰ ਘੰਟਾ ਘਰ ਬਣਾਇਆ ਗਿਆ। ਪ੍ਰੋਫੈਸਰਾਂ ਨੇ ਦਾਅ ਲਾ ਕੇ ਉਸੇ ਰਕਮ ਵਿੱਚੋਂ ਆਪਣੇ ਲਈ ਕੁਆਟਰ ਬਣਵਾ ਲਏ। ਉਹ ਇਸ ਤਰ੍ਹਾਂ ਕਿ ਘੰਟਾ ਘਰ ਵਿੱਚੋਂ, ਜਿਸ ਨੇ ਹੋਰ ਉੱਚਾ ਬਣਨਾ ਸੀ, ਇੱਕ ਮੰਜ਼ਿਲ ਘੱਟ ਕੀਤੀ ਗਈ ਅਤੇ ਇਉਂ ਕਰਨ ਨਾਲ ਜੋ 30,000 ਦੇ ਕਰੀਬ ਰੁਪਈਆ ਬਚਿਆ, ਉਸ ਨਾਲ ਪ੍ਰੋਫੈਸਰਾਂ ਦੇ ਤਿੰਨ ਦੂਹਰੇ ਕੁਆਟਰ ਬਣ ਗਏ। ਉਹਨਾਂ ਵਿੱਚੋਂ ਇੱਕ ਮੈਨੂੰ ਵੀ ਮਿਲਿਆ। ਮਾਰਸ਼ਲ ਲਾਅ ਅਤੇ ਜਲ੍ਹਿਆਂਵਾਲੇ ਬਾਗ ਦੀ ਘਟਨਾ ਨੇ ਮੁਲਕ ਵਿੱਚ ਅੱਗ ਲਾ ਦਿੱਤੀ ਸੀ। ਨਾ ਮਿਲਵਰਤਨ ਦੀ ਲਹਿਰ ਜ਼ੋਰਾਂ 'ਤੇ ਸੀ। ਦੇਸ਼ ਦੇ ਸਕੂਲ ਅਤੇ ਕਾਲਜ ਵਿੱਦਿਅਕ ਨਾ ਮਿਲਵਰਤਨ ਕਰਕੇ ਬੰਦ ਹੋ ਰਹੇ ਸਨ। ਇਹ ਢਾਹ ਖਾਲਸਾ ਕਾਲਜ ਨੂੰ ਵੀ ਲੱਗਣ ਵਾਲੀ ਸੀ। ਵਿਦਿਆਰਥੀਆਂ ਵਿੱਚ ਚੋਖੀ ਹਿਲਜੁਲ ਸੀ। ਅਸੀਂ ਇੱਕ ਗੱਲ ਵੱਲੋਂ ਚੌਕਸ ਰਹੇ, ਅਸੀਂ ਆਪ ਲੈਕਚਰ ਭਾਵੇਂ ਦੇਈਏ, ਪਰ ਬਾਹਰ ਦੇ ਭੜਕਾਊ ਆਗੂਆਂ ਨੂੰ ਕਾਲਜ ਵਿੱਚ ਆਉਣ ਤੋਂ ਰੋਕਿਆ ਹੋਇਆ ਸੀ। ਜਦ ਮਹਾਤਮਾ ਗਾਂਧੀ ਸ਼ਹਿਰ ਵਿੱਚ ਆਇਆ ਤਾਂ ਪ੍ਰੋਫੈਸਰ ਤੇ ਵਿਦਿਆਰਥੀ ਉਸ ਸ਼ਹਿਰ ਨੂੰ ਵਿੱਚ ਜਾ ਜਾ ਕੇ ਮਿਲਣ ਲੱਗੇ। ਮਿਸਟਰ ਵਾਦਨ ਨੇ ਦਲੇਰੀ ਕੀਤੀ। ਉਸ ਨੇ ਸਾਨੂੰ ਕਿਹਾ, ਕਿਉਂ ਡਰਦੇ ਹੋ? ਜਾਓ, ਮਹਾਤਮਾ ਗਾਂਧੀ ਜੀ ਨੂੰ ਕਾਲਜ ਵਿੱਚ ਲੈ ਆਓ। ਮਹਾਤਮਾ ਜੀ ਆਏ ਅਤੇ ਪ੍ਰਿੰਸੀਪਲ ਦੀ ਕੋਠੀ ਵਿੱਚ ਬੈਠੇ। ਪ੍ਰੋਫੈਸਰ ਤੇ ਕੁਝ ਹੋਰ ਵਿਦਿਆਰਥੀ ਵੀ ਹਾਜ਼ਰ ਸਨ। ਮਿਸਟਰ ਵਾਦਨ ਸਵੈ ਭਰੋਸੇ ਵਿੱਚ ਮਸਤ ਮਹਾਤਮਾ ਜੀ ਨੂੰ ਕਹਿਣ ਲੱਗਾ, ਮਹਾਤਮਾ ਜੀ, ਤੁਸੀਂ ਖਾਲਸਾ ਕਾਲਜ ਨੂੰ ਤੋੜਨ ਆਏ ਹੋ? ਹਾਂ, ਮੈਂ ਤੋੜਨ ਆਇਆ ਹਾਂ। ਵਾਦਨ ਉਸ ਨੂੰ ਨਾਲ ਲੈ ਕੇ ਆਇਆ ਤੇ ਕਾਲਜ ਦੀ ਵੱਡੀ ਇਮਾਰਤ ਵੱਲ ਇਸ਼ਾਰਾ ਕਰਕੇ ਕਹਿਣ ਲੱਗਾ, ਮਹਾਤਮਾ ਜੀ, ਤੁਸੀਂ ਇਸ ਕਾਲਜ ਵਾਸਤੇ ਕੀ ਕੀਤਾ ਹੈ ਕਿ ਇਸ ਨੂੰ ਤੋੜਨ ਦਾ ਹੀਆ ਕਰਦੇ ਹੋ? ਕੀ ਕੋਈ ਮਾਲੀ ਸਹਾਇਤਾ ਦਿੱਤੀ ਹੈ ਜਾਂ ਇਸ ਦੇ ਵਾਧੇ ਲਈ ਕੋਈ ਸੇਵਾ ਕੀਤੀ ਹੈ? ਮਾਰ ਉਹ ਸਕਦਾ ਹੈ ਜੋ ਜਿਵਾਲੇ। ਮਹਾਤਮਾ ਜੀ, ਇਸ ਆਸ਼ਰਮ ਦੀ ਇੱਟ ਇੱਟ ਸਿੱਖਾਂ ਦੀ ਛੋਟੀ ਜਿਹੀ ਕੌਮ ਨੇ ਲਹੂ ਪਸੀਨਾ ਕਰਕੇ ਬਣਾਈ ਹੈ। ਇਹ ਸਾਥੋਂ, ਤੁਹਾਡੇ ਕੋਲੋਂ ਤੇ ਮੇਰੇ ਕੋਲੋਂ ਸੇਵਾ ਮੰਗਦਾ ਹੈ, ਤੋੜਨਾ ਨਹੀਂ ਮੰਗਦਾ। ਯਾਦ ਰੱਖੋ, ਮੈਂ ਮਰ ਜਾਵਾਂਗਾ, ਤੁਸੀਂ ਨਹੀਂ ਰਹੋਗੇ, ਪਰ ਇਹ ਕਾਲਜ ਜ਼ਿੰਦਾ ਰਹੇਗਾ। ਜਿੰਦਾਬਾਦ ਖਾਲਸਾ ਕਾਲਜ, ਜਿੰਦਾਬਾਦ। ਇਹ ਸੁਣ ਕੇ ਸਾਰੇ ਵਿਦਿਆਰਥੀ ਤੇ ਪ੍ਰੋਫੈਸਰ ਕੂਕ ਉੱਠੇ, ਖਾਲਸਾ ਕਾਲਜ ਜਿੰਦਾਬਾਦ, ਜਿੰਦਾਬਾਦ। ਲਓ ਗਾਂਧੀ ਜੀ, ਹੁਣ ਆਪ ਬੋਲੋ। ਗਾਂਧੀ ਜੀ ਵਾਪਸ ਚਲੇ ਗਏ ਤੇ ਉਹਨਾਂ ਦਾ ਤੀਰ ਖਾਲਸਾ ਕਾਲਜ ਉੱਤੇ ਘਸਾਵਾਂ ਹੀ ਲੱਗਾ।
ਪਰ ਮੁਲਕ ਵਿੱਚ ਜੋ ਅੱਗ ਮੱਚੀ ਹੋਈ ਸੀ, ਉਸ ਦਾ ਅਸਰ ਕਾਲਜ ਉੱਤੇ ਜ਼ਰੂਰ ਹੋਇਆ। ਪ੍ਰੋਫੈਸਰਾਂ ਨੂੰ ਨਾ ਮਿਲਵਰਤਨ ਤੋਂ ਬਚਾਓ ਇਸੇ ਵਿੱਚ ਡਿੱਠਾ ਕਿ ਕੋਈ ਤਕੜਾ ਕਦਮ ਚੁੱਕਿਆ ਜਾਵੇ। ਉਹਨਾਂ ਨੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਨਾ ਮਿਲਵਰਤਨ ਦਾ ਹੜ੍ਹ ਆ ਰਿਹਾ ਹੈ, ਜਿਸ ਤੋਂ ਕਾਲਜ ਤਦੇ ਬਚ ਸਕਦਾ ਹੈ ਜੇਕਰ ਇਸ ਦੀ ਪ੍ਰਬੰਧਕ ਕਮੇਟੀ ਤੇ ਕੌਂਸਲ ਵਿੱਚੋਂ ਸਰਕਾਰ ਆਪਣਾ ਦਖਲ ਕੱਢ ਲਵੇ। ਜੇਕਰ 5 ਨਵੰਬਰ 1920 ਤੱਕ ਇਹ ਮੰਗ ਪੂਰੀ ਨਾ ਕੀਤੀ ਗਈ ਤਾਂ ਅਸੀਂ ਕਾਲਜ ਵਿੱਚ ਨਹੀਂ ਰਹਿ ਸਕਾਂਗੇ। ਸੋ ਤਰੀਕ ਲੰਘ ਗਈ, ਪਰ ਕੋਈ ਗੱਲ ਸਿਰੇ ਨਾ ਚੜ੍ਹੀ। ਇਸ ਤੇ 13 ਪ੍ਰੋਫੈਸਰਾਂ ਨੇ ਅਸਤੀਫਾ ਦੇ ਦਿੱਤਾ। ਇਸ ਅਸਤੀਫੇ ਦਾ ਅਰਦਾਸਾ ਸਾਡੇ ਵੱਲੋਂ ਭਾਈ ਜੋਧ ਸਿੰਘ ਜੀ ਨੇ ਕੀਤਾ। ਇਹ ਵੇਖ ਕੇ ਮੈਨੂੰ, ਬਾਵਾ ਤੇ ਪ੍ਰੋਫੈਸਰ ਨਿਰੰਜਨ ਸਿੰਘ ਨੂੰ ਮਿਸਟਰ ਕਿੰਗ, ਜੋ ਕਮਿਸ਼ਨਰ ਸੀ, ਸੂਬੇ ਦੇ ਲਾਟ ਸਾਹਿਬ ਸਰ ਐਡਵਰਡ ਮੈਕਲੇਗਨ ਪਾਸ ਲਾਹੌਰ ਲੈ ਗਿਆ। ਸਰਕਾਰ ਕਹੇ ਕਿ ਕਾਲਜ ਦੀ ਮੰਗ ਛੱਡ ਦਿਓ, ਅਸੀਂ ਤੁਹਾਨੂੰ ਸਿੱਖ ਯੂਨੀਵਰਸਿਟੀ ਬਣਾ ਦਿਆਂਗੇ। ਮੈਂ ਇੱਕ ਕਹਾਣੀ ਸੁਣਾਈ ਕਿ ਇੱਕ ਤੀਵੀਂ ਦਾ ਪੁੱਤਰ ਕੋਈ ਡਾਢਾ ਆਦਮੀ ਲੈ ਗਿਆ। ਮਾਂ ਕਹੇ ਕਿ ਮੇਰਾ ਪੁੱਤਰ ਵਾਪਸ ਦਿਓ, ਪਰ ਉਹ ਆਦਮੀ ਕਹੇ ਕਿ ਪੁੱਤਰ ਕਾਹਨੂੰ ਮੰਗਦੀ ਏ, ਤੇਰਾ ਪੁੱਤਰ ਵਿਆਹਾਂਗੇ, ਤੇਰੀ ਨੂੰਹ ਗਹਿਣਿਆਂ ਨਾਲ ਲੱਦੀ ਜਾਵੇਗੀ। ਤੀਵੀਂ ਕਹੇ ਮੈਨੂੰ ਆਪਣਾ ਬੱਚਾ ਚਾਹੀਦਾ ਹੈ, ਗਹਿਣਿਆਂ ਨਾਲ ਛਣ-ਛਣ ਕਰਦੀ ਨੂੰਹ ਨਹੀਂ ਚਾਹੀਦੀ। ਇਸੇ ਤਰ੍ਹਾਂ ਸਿੱਖਾਂ ਦੀ ਮੰਗ ਹੈ ਕਿ ਸਾਡਾ ਕਾਲਜ ਸਾਨੂੰ ਵਾਪਸ ਦੇ ਦਿਓ, ਅਸੀਂ ਯੂਨੀਵਰਸਿਟੀ ਦੀ ਗੱਲ ਪਿੱਛੋਂ ਕਰਾਂਗੇ। ਕਮਿਸ਼ਨਰ ਕਿੰਗ ਕਹੇ ਸਰਕਾਰ ਕੋਈ ਛਾਬੜੀ ਵਾਲਾ ਨਹੀਂ ਜੋ ਬਾਰ-ਬਾਰ ਮਠਿਆਈ ਪੇਸ਼ ਕਰੇਗਾ, ਮਠਿਆਈ ਚੰਗੀ ਹੈ, ਲੈ ਲਓ। ਅਸੀਂ ਯੂਨੀਵਰਸਿਟੀ ਦੀ ਗੱਲ ਹੁਣੇ ਕਰਦੇ ਹਾਂ, ਫਿਰ ਸ਼ਾਇਦ ਕਦੀ ਨਾ ਕਰੀਏ। ਅਸੀਂ ਜ਼ੋਰ ਇਸ ਗੱਲ ਤੇ ਦਿੰਦੇ ਰਹੇ ਕਿ ਕਾਲਜ ਵਿੱਚੋਂ ਆਪਣਾ ਦਖਲ ਕੱਢ ਲਵੋ। ਫਿਰ ਮਿਸਟਰ ਕਿੰਗ ਆਖਣ ਲੱਗਾ, ਆਖਰ ਅਸੀਂ ਸਰਕਾਰ ਹਾਂ, ਤੁਸੀਂ ਸਾਡੇ ਮੱਥੇ ਵੱਲ ਪਿਸਤੌਲ ਕਰਕੇ ਮੰਗ ਕਰਦੇ ਹੋ, 5 ਨਵੰਬਰ ਤੱਕ ਇਹ ਗੱਲ ਨਹੀਂ ਹੋ ਸਕਦੀ। ਨਾਲੇ ਕਾਲਜ ਦੀ ਨੇਮਾਵਲੀ ਅਨੁਸਾਰ ਜੋ ਤਬਦੀਲੀ ਕਰਨੀ ਹੋਵੇ ਉਹ 15 ਦਿਨਾਂ ਦਾ ਨੋਟਿਸ ਦੇ ਕੇ ਉੱਪਰੋਂ ਥੱਲੀ 2 ਸਮਾਗਮਾਂ ਵਿੱਚ ਪਾਸ ਹੋਣੀ ਜ਼ਰੂਰੀ ਹੈ। ਅਸੀਂ ਕਿਹਾ ਨੇਮ 31 ਅਨੁਸਾਰ ਸਰਕਾਰ ਨੂੰ ਸਾਰੇ ਨੇਮ ਉਠਾ ਸਕਣ ਦਾ ਅਧਿਕਾਰ ਹੈ, ਉਹ ਨੇਮ ਵਰਤ ਕੇ ਇੱਕੋ ਦਿਨ ਮੀਟਿੰਗ ਕਰ ਲਓ, ਪਰ ਇਹ ਨੇਮ ਤਾਂ ਅੱਗੇ ਕਦੀ ਵਰਤਿਆ ਨਹੀਂ ਗਿਆ। ਅੱਛਾ, ਤਾਂ ਫਿਰ ਇਸ ਨੂੰ ਪਹਿਲੀ ਵਾਰ ਤੇ ਆਖਰੀ ਵਾਰ ਇਹ ਕਹਿ ਕੇ ਲੋੜੀਂਦਾ ਕਾਰਜ ਸਾਧ ਲਓ। ਸੋ ਇਉਂ ਹੀ ਕੀਤਾ ਗਿਆ ਤੇ ਤਾਰਾਂ ਦੁਆਰਾ ਮੀਟਿੰਗਾਂ ਬੁਲਾ ਕੇ ਇੱਕੋ ਦਿਨ ਨੇਮਾਂ ਦਾ ਨਵਾਂ ਖਰੜਾ ਪਾਸ ਕੀਤਾ ਗਿਆ, ਜਿਸ ਅਨੁਸਾਰ 11 ਦੇ 11 ਸਰਕਾਰੀ ਮੈਂਬਰ ਹਟਾਏ ਗਏ ਤੇ ਉਹਨਾਂ ਦੀ ਥਾਂ 11 ਸਿੱਖ ਮੈਂਬਰ ਲੈਣੇ ਪ੍ਰਵਾਨ ਹੋਏ। ਸਾਨੂੰ ਨਵੇਂ ਨਾਂ ਤਜਵੀਜ਼ ਕਰਨ ਲਈ ਕਿਹਾ ਗਿਆ। ਉਸ ਵਕਤ ਅਸੀਂ ਦੋ ਸਿਆਣੀਆਂ ਗੱਲਾਂ ਕੀਤੀਆਂ। ਇੱਕ ਤਾਂ ਇਹ ਕਿ ਆਪਣੇ ਪ੍ਰੋਫੈਸਰਾਂ ਵਿੱਚੋਂ ਕੋਈ ਮੈਂਬਰ ਨਾ ਲਿਆ, ਸਗੋਂ ਇਹ ਪਾਸ ਕੀਤਾ ਕਿ ਅੱਗੇ ਤੋਂ ਕਾਲਜ ਦਾ ਕੋਈ ਨੌਕਰ ਪ੍ਰਬੰਧਕ ਕੌਂਸਲ ਜਾਂ ਕਮੇਟੀ ਵਿੱਚ ਨਾ ਲਿਆ ਜਾਏ, ਅਤੇ ਦੂਜੀ ਗੱਲ ਇਹ ਕੀਤੀ ਕਿ ਜਿਹੜੇ ਨਵੇਂ ਨਾਂ ਦਿੱਤੇ ਉਹਨਾਂ ਵਿੱਚ ਗਰਮ ਧੜੇ ਦਾ ਕੋਈ ਆਦਮੀ ਨਾ ਲਿਆ, ਸਗੋਂ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ, ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਜੋਧ ਸਿੰਘ ਜੀ, ਸਰਦਾਰ ਹਰਬੰਸ ਸਿੰਘ ਜੀ ਅਟਾਰੀ ਵਾਲੇ ਆਦਿ ਨਰਮ ਧੜੇ ਦੇ ਆਦਮੀ ਲਏ, ਤਾਂ ਜੋ ਸਰਕਾਰ ਦੇ ਦਿਲ ਵਿੱਚੋਂ ਇਹ ਸੰਸਾ ਦੂਰ ਹੋ ਜਾਏ ਕਿ ਅਸੀਂ ਸਰਕਾਰ ਦੇ ਵਿਰੋਧੀਆਂ ਦੇ ਹੱਥ ਖੇਡ ਰਹੇ ਹਾਂ।
ਅਸੀਂ ਸੱਚਮੁੱਚ ਨਾ ਨਰਮ ਧੜੇ ਦੇ ਸਾਂ ਤੇ ਨਾ ਗਰਮ ਧੜੇ ਦੇ, ਸਗੋਂ ਦੋਹਾਂ ਦੇ ਵਿਚਕਾਰ ਰਹਿ ਕੇ ਦੋਹਾਂ ਦੇ ਮੇਲ ਦੇ ਚਾਹਵਾਨ ਸਾਂ। ਸਰਦਾਰ ਸੁੰਦਰ ਸਿੰਘ ਮਜੀਠੀਆ ਜੋ ਕਾਲਜ ਦੇ ਪ੍ਰਧਾਨ ਬਣੇ ਅਤੇ ਸਰਦਾਰ ਹਰਬੰਸ ਸਿੰਘ ਜੀ ਜੋ ਸਕੱਤਰ ਬਣੇ, ਸਾਨੂੰ ਪਿਆਰ ਕਰਦੇ ਸਨ। ਉਹ ਸਾਨੂੰ ਪੰਥਕ ਲਹਿਰਾਂ ਵਿੱਚ ਹਿੱਸਾ ਲੈਣ ਦੀ ਖੁੱਲ੍ਹ ਦਿੰਦੇ ਸਨ ਅਤੇ ਜਿੱਥੇ ਸਾਡੀ ਵਾਹ ਲੱਗਦੀ ਸੀ, ਅਸੀਂ ਵੀ ਇਹਨਾਂ ਦੂਲ੍ਹੇ ਸਰਦਾਰਾਂ ਨੂੰ ਨਵੀਆਂ ਪੰਥਕ ਲਹਿਰਾਂ ਦੇ ਆਗੂ ਬਣਨ ਵਿੱਚ ਸਹਾਈ ਹੁੰਦੇ ਸਾਂ। ਉਹਨਾਂ ਦਿਨਾਂ ਵਿੱਚ ਹੀ ਅਕਾਲੀ ਲਹਿਰ ਚੱਲ ਪਈ ਸੀ। ਥਾਂ-ਥਾਂ ਦਰਬਾਰ ਸਾਹਿਬ ਦੀ ਆਜ਼ਾਦੀ ਲਈ ਮਤੇ ਸੋਧੇ ਜਾ ਰਹੇ ਸਨ, ਪਰ ਸਰਕਾਰ ਇਹ ਕਹਿ ਕੇ ਟਾਲ ਰਹੀ ਸੀ ਕਿ ਨਵੇਂ ਵਿਧਾਨ ਅਨੁਸਾਰ ਚੋਣਾਂ ਹੋਣਗੀਆਂ, ਉਹਨਾਂ ਵਿੱਚ ਜੋ ਨਵੇਂ ਮੈਂਬਰ ਚੁਣੇ ਹੋਏ ਆਉਣਗੇ, ਉਹ ਦਰਬਾਰ ਸਾਹਿਬ ਦੇ ਪ੍ਰਬੰਧ ਵਿੱਚ ਤਬਦੀਲੀਆਂ ਤਜਵੀਜ਼ ਕਰਨਗੇ। ਸਿੱਖ ਇਹਨਾਂ ਟਾਲਵੇਂ ਜਵਾਬਾਂ ਨਾਲ ਸੰਤੁਸ਼ਟ ਨਹੀਂ ਸਨ। ਇਤਨੇ ਵਿੱਚ ਕੁਦਰਤ ਵੱਲੋਂ ਆਪਣੇ ਆਪ ਸਰਕਾਰ ਦੇ ਬੰਨ੍ਹ ਨੂੰ ਬੱਝਣ ਲੱਗੇ। 12 ਅਕਤੂਬਰ 1920 ਨੂੰ ਅੰਮ੍ਰਿਤਸਰ ਦੀ ਖਾਲਸਾ ਬਰਾਦਰੀ ਨੇ ਆਪਣਾ ਵਾਰਸ਼ਿਕ ਦੀਵਾਨ ਜਲ੍ਹਿਆਂਵਾਲੇ ਬਾਗ ਵਿੱਚ ਰੱਖਿਆ ਤੇ ਐਲਾਨ ਕੀਤਾ ਕਿ ਉੱਥੇ ਨਵੀਆਂ ਅਖਵਾਉਣ ਵਾਲੀਆਂ ਜਾਤੀਆਂ ਵੱਲੋਂ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾ ਕੇ ਅਭੇਦ ਵਰਤਾਇਆ ਜਾਏਗਾ ਅਤੇ ਉਪਰੰਤ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਏ ਜਾਣਗੇ। ਇਸ ਦੇ ਉਲਟ ਦਰਬਾਰ ਸਾਹਿਬ ਦੇ ਪੁਜਾਰੀਆਂ ਵੱਲੋਂ ਢੰਡੋਰਾ ਫਿਰਾਇਆ ਗਿਆ ਕਿ ਉਸ ਦੀਵਾਨ ਵਿੱਚ ਕੋਈ ਸਿੱਖ ਨਾ ਜਾਵੇ, ਜਿਹੜੇ ਜਾਣਗੇ ਉਹ ਅਧਰਮਤਾ ਦੇ ਭਾਗੀ ਹੋਣਗੇ। ਇਹ ਸੁਣ ਕੇ ਲੋਕੀ ਤ੍ਰਹਿ ਗਏ ਅਤੇ ਜਿਨ੍ਹਾਂ ਰਾਗੀਆਂ ਤੇ ਪ੍ਰਚਾਰਕਾਂ ਨੇ ਦੀਵਾਨ ਵਿੱਚ ਆਉਣਾ ਮੰਨਿਆ ਸੀ, ਉਹ ਵੀ ਕਤਰਾ ਗਏ। ਜਦ ਮੈਨੂੰ ਤੇ ਬਾਬਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ ਕਾਲਜ ਵਿੱਚ ਛੁੱਟੀ ਕਰਵਾ ਕੇ ਆਪਣੇ ਸਾਥੀ ਪ੍ਰੋਫੈਸਰਾਂ ਤੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਨਾਲ ਲੈ ਕੇ ਉਸ ਦੀਵਾਨ ਵਿੱਚ ਹਾਜ਼ਰ ਹੋ ਗਏ। ਉੱਥੇ ਵਖਿਆਨ ਹੋਏ ਅਤੇ ਅੰਮ੍ਰਿਤ ਪ੍ਰਚਾਰ ਹੋਇਆ। ਨਾਲ ਹੀ ਐਲਾਨ ਕੀਤਾ ਗਿਆ ਕਿ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ, ਉਹਨਾਂ ਨੂੰ ਕੱਲ੍ਹ 8 ਵਜੇ ਸਵੇਰੇ ਸ੍ਰੀ ਹਰਿਮੰਦਰ ਸਾਹਿਬ ਲਿਜਾ ਕੇ ਅਭੇਦ ਵਰਤਾਇਆ ਜਾਵੇਗਾ। ਪੁਜਾਰੀਆਂ ਵੱਲੋਂ ਸੁਨੇਹਾ ਆਇਆ ਕਿ 8 ਦੀ ਥਾਂ 9 ਵਜੇ ਉਪਰੰਤ ਆਓ ਅਤੇ ਖਾਲਸਾ ਬਿਰਾਦਰੀ ਵਾਲਿਆਂ ਨੂੰ ਸਾਹਮਣੇ ਦਰਵਾਜ਼ਿਓਂ ਨਾ ਅੰਦਰ ਲਿਆਉਣਾ, ਪਹਾੜ ਵਾਲੀ ਬਾਹੀਂ ਵੱਲੋਂ ਲਿਆਉਣਾ। ਅਸੀਂ ਕਿਹਾ ਕਿ ਉਹ 8 ਵਜੇ ਹੀ ਆਉਣਗੇ ਅਤੇ ਸਾਹਮਣੇ ਦਰਵਾਜ਼ਿਓਂ ਹੀ ਅੰਦਰ ਵੜਨਗੇ। ਦੂਜੇ ਦਿਨ ਇਉਂ ਕੀਤਾ ਗਿਆ। ਅੰਦਰ ਜਾ ਕੇ ਸਾਰੀ ਸੰਗਤ ਕੜਾਹ ਪ੍ਰਸ਼ਾਦ ਹਾਜ਼ਰ ਕਰਕੇ ਬੈਠ ਗਈ, ਪਰ ਪੁਜਾਰੀ ਲੋਕ ਕਿਸੇ ਕੌਲੀ ਤੇ ਨਾ ਆਉਣ ਅਤੇ ਅਰਦਾਸ ਕਰਨ ਤੋਂ ਨੰਨਾ ਵਾਚੀ ਜਾਣ। ਅੰਤ ਬਾਬਾ ਜੀ ਆਪ ਅਰਦਾਸ ਕਰਨ ਲਈ ਖੜ੍ਹੇ ਹੋ ਗਏ। ਇਤਨੇ ਵਿੱਚ ਭਾਈ ਕਰਤਾਰ ਸਿੰਘ ਜੀ ਝੱਬਰ ਅਤੇ ਭਾਈ ਤੇਜਾ ਸਿੰਘ ਜੀ ਚੂਹੜਕਾਣਾ ਵਾਲੇ ਅੰਦਰ ਆ ਗਏ। ਉਹਨਾਂ ਨੇ ਜ਼ੋਰ ਦਿੱਤਾ ਕਿ ਅਰਦਾਸ ਪੁਜਾਰੀਆਂ ਕੋਲੋਂ ਹੀ ਕਰਵਾਉਣੀ ਹੈ। ਝਗੜਾ ਨਾ ਨਿਪਟਦਾ ਵੇਖ ਕੇ ਸਲਾਹ ਇਹ ਬਣੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਕ ਲਿਆ ਜਾਵੇ। ਮਹਾਂਵਾਕ ਦੇ ਉਚਾਰਨ ਹੋਣ ਸਾਰ ਸੰਗਤਾਂ ਉੱਤੇ ਸੰਨਾਟਾ ਛਾ ਗਿਆ ਤੇ ਹਰ ਇੱਕ ਦੀਆਂ ਅੱਖਾਂ ਵਿੱਚੋਂ ਜਲ ਫੁੱਟ ਆਇਆ। ਗੁਰੂ ਜੀ ਨੇ ਆਪ ਵਿੱਚ ਪੈ ਕੇ ਸਭ ਗੁੰਝਲਾਂ ਖੋਲ੍ਹ ਦਿੱਤੀਆਂ, ਸਭ ਔਕੜਾਂ ਦੂਰ ਹੋ ਗਈਆਂ। ਹੈੱਡ ਗ੍ਰੰਥੀ ਸਾਹਿਬ ਨੇ ਆਪ ਅਰਦਾਸ ਕੀਤੀ ਅਤੇ ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਲੈ ਕੇ ਛਕਿਆ। ਇਸ ਤਰ੍ਹਾਂ ਗੁਰਮਤਿ ਦੀ ਫਤਿਹ ਹੋਈ ਅਤੇ ਸੰਗਤਾਂ ਖੁਸ਼ੀ-ਖੁਸ਼ੀ ਹਰਮੰਦਰੋਂ ਬਾਹਰ ਆਈਆਂ। ਇਹ ਵੇਖ ਕੇ ਅਕਾਲ ਤਖ਼ਤ ਦੇ ਪੁਜਾਰੀ ਅਗਾਊਂ ਹੀ ਤਖ਼ਤ ਤਖਤ ਖਾਲੀ ਕਰਕੇ ਪਾਤਰਾਵਾਚ ਗਏ। ਸੰਗਤਾਂ ਨੇ ਉਹਨਾਂ ਦੀ ਥਾਂ ਆਪਣੇ ਵਿੱਚੋਂ ਸੇਵਾਦਾਰ ਅਸਥਾਪਨ ਕਰ ਦਿੱਤੇ। ਜਦ ਡਿਪਟੀ ਕਮਿਸ਼ਨਰ ਨੂੰ ਪੁਜਾਰੀਆਂ ਵੱਲੋਂ ਸ਼ਿਕਾਇਤ ਪੁੱਜੀ ਤਾਂ ਉਸਨੇ ਇੱਕ ਪਾਸਿਓਂ ਪੁਜਾਰੀਆਂ ਨੂੰ ਅਤੇ ਦੂਜੇ ਪਾਸਿਓਂ ਮੈਨੂੰ, ਬਾਵਾ ਜੀ ਨੂੰ ਅਤੇ 7 ਹੋਰਨਾਂ ਨੂੰ ਬੁਲਾ ਭੇਜਿਆ। ਅਸੀਂ ਤਾਂ ਪੁੱਜ ਗਏ ਪਰ ਪੁਜਾਰੀ ਨਾ ਆਏ। ਡਿਪਟੀ ਕਮਿਸ਼ਨਰ ਨੇ ਸਾਡੀ 9 ਆਦਮੀਆਂ ਦੀ ਕਮੇਟੀ ਬਣਾ ਕੇ ਤਖਤ ਦਾ ਪ੍ਰਬੰਧ ਸਾਡੇ ਹਵਾਲੇ ਕੀਤਾ। ਇਸ ਤੋਂ ਉਪਰੰਤ ਕਿਵੇਂ 36 ਦੀ ਅਤੇ ਫਿਰ 175 ਦੀ ਵੱਡੀ ਕਮੇਟੀ ਬਣੀ, ਇਹ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੀ ਗੱਲ ਹੈ। ਮੈਂ ਇਹਨਾਂ ਸਾਰੀਆਂ ਕਮੇਟੀਆਂ ਵਿੱਚ ਸ਼ਾਮਲ ਸਾਂ। 12 ਦਸੰਬਰ 1920 ਵਾਲਾ ਨਜ਼ਾਰਾ ਵੇਖਣ ਵਾਲਾ ਸੀ, ਜਦੋਂ ਸ਼੍ਰੋਮਣੀ ਕਮੇਟੀ ਦਾ ਪਹਿਲਾ ਸਮਾਗਮ ਸ਼੍ਰੀ ਅਕਾਲ ਤਖਤ ਤੇ ਹੋਇਆ। ਜਦ ਸਰਦਾਰ ਬਹਾਦਰ ਸਰਦਾਰ ਸੁੰਦਰ ਸਿੰਘ ਜੀ ਨੇ ਹਮ ਔਗਣ ਭਰੇ ਏਕ ਗੁਣ ਨਾਹੀ ਵਾਲਾ ਸ਼ਬਦ ਪੜ੍ਹਿਆ ਤਾਂ ਸਾਰੇ ਪਾਸੇ ਵਿਸਮਾਦ ਛਾ ਗਿਆ। ਸਭ ਵਖੇਵੇਂ ਦੂਰ ਹੋ ਕੇ ਏਕਤਾ ਵਰਤ ਗਈ ਅਤੇ ਸਰਬਸੰਮਤੀ ਨਾਲ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਪ੍ਰਧਾਨ, ਸਰਦਾਰ ਹਰਬੰਸ ਸਿੰਘ ਜੀ ਅਟਾਰੀ ਵਾਲੇ ਮੀਤ ਪ੍ਰਧਾਨ ਅਤੇ ਸਰਦਾਰ ਸੁੰਦਰ ਸਿੰਘ ਜੀ ਰਾਮਗੜ੍ਹੀਆ ਸਕੱਤਰ ਚੁਣੇ ਗਏ। ਮੇਰਾ ਕੰਮ ਇਸ ਕਮੇਟੀ ਵਿੱਚ ਦੋ ਤਰ੍ਹਾਂ ਦਾ ਸੀ। ਇੱਕ ਤਾਂ ਅੰਤਰੀਵ ਤੋਂ ਅੰਤਰੀਵ ਕਮੇਟੀਆਂ ਦੀਆਂ ਵਿਚਾਰਾਂ ਵਿੱਚ ਸ਼ਾਮਿਲ ਹੋਣਾ, ਦੂਜਾ ਕਮੇਟੀ ਦੇ ਐਲਾਨ ਲਿਖਣੇ ਅਤੇ ਪਬਲਿਸਿਟੀ ਕਰਨੀ। ਬਾਬਾ ਜੀ ਤੇ ਮੈਂ ਹਰ ਰੋਜ਼ ਕਾਲਜ ਦੀ ਪੜ੍ਹਾਈ ਮਗਰੋਂ ਟਾਂਗਾ ਕਰਕੇ ਸ਼ਹਿਰ ਆ ਜਾਂਦੇ ਸਾਂ ਅਤੇ ਅੱਧੀ ਰਾਤ ਤੱਕ ਕਮੇਟੀ ਦੀ ਪਬਲਿਸਿਟੀ ਦਾ ਕੰਮ ਕਰਦੇ ਰਹਿੰਦੇ ਸਾਂ। ਗੁਰੂ ਦੇ ਬਾਗ ਵਾਲੇ ਮੋਰਚੇ ਵਿੱਚ ਕੰਮ ਜ਼ੋਰਾਂ ਤੇ ਸੀ। ਕਮੇਟੀ ਨੇ ਹਿੰਦੁਸਤਾਨ ਦੇ ਮੁਖੀ ਅਖਬਾਰਾਂ ਦੇ ਐਡੀਟਰ ਜਾਂ ਪ੍ਰਤੀਨਿਧ ਮੰਗਵਾ ਕੇ ਉਹਨਾਂ ਦੇ ਰਾਹੀਂ ਪ੍ਰੋਪੇਗੰਡਾ ਕਰਾਇਆ। ਕਲਕੱਤੇ ਤੋਂ ਅੰਮ੍ਰਿਤ ਬਾਜ਼ਾਰ ਪੱਤਰਿਕਾ ਦੇ ਐਡੀਟਰ ਪਿਊਸ਼ ਕਾਂਤੀ ਘੋਸ਼, ਮੁੰਬਈ ਤੋਂ ਮਿਸਟਰ ਹਾਰਨੀਮੈਨ ਅਤੇ ਮਿਸਟਰ ਪਿਕਟਹਾਲ, ਲਾਹੌਰ ਤੋਂ ਲਾਲਾ ਰੁਚੀ ਰਾਮ ਸਾਹਨੀ ਆਦਿ ਵੱਡੇ ਵੱਡੇ ਜਰਨਲਿਸਟ ਇਸ ਮੂਵਮੈਂਟ ਦੀ ਸੱਚਾਈ ਵਿੱਚ ਯਕੀਨ ਰੱਖਦੇ ਅਤੇ ਹਰ ਤਰ੍ਹਾਂ ਨਾਲ ਸਹਾਇਤਾ ਕਰਦੇ ਸਨ। ਲਾਲਾ ਰੁਚੀ ਰਾਮ ਤਾਂ ਸਾਡੇ ਨਾਲ ਹੀ ਭੁੰਜੇ ਬਹਿ ਕੇ ਰੋਟੀ ਖਾਂਦਾ ਤੇ ਸੱਥਰ ਤੇ ਹੀ ਸੌਂਦਾ ਸੀ। ਉਹ ਹਰ ਰੋਜ਼ ਗੁਰੂ ਕੇ ਬਾਗ ਜਾਂਦਾ ਅਤੇ ਸਹੀ ਸਹੀ ਵਾਕਿਆਤ ਇਕੱਠੇ ਕਰਕੇ ਲਿਆਂਦਾ ਸੀ। ਅੱਧੀ ਰਾਤ ਤੋਂ ਉਪਰੰਤ ਐਲਾਨਾਂ ਨੂੰ ਸਾਈਕਲੋ ਸਟਾਈਲ ਕਰਵਾ ਕੇ ਸਰਦਾਰ ਮਹਿਤਾਬ ਸਿੰਘ ਦੇ ਨੌਕਰ ਮੰਗਲ ਸਿੰਘ ਦੇ ਹੱਥ ਟ੍ਰਿਬਿਊਨ ਦੇ ਦਫ਼ਤਰ ਵਿੱਚ ਭੇਜੇ ਜਾਂਦੇ, ਜੋ ਉਸ ਅਖਬਾਰ ਵਿੱਚ 6 ਵਜੇ ਤੱਕ ਛਪ ਜਾਂਦੇ। ਸਰਕਾਰ ਦੇ ਐਲਾਨ ਇੱਕ ਦਿਨ ਪਛੜ ਕੇ ਛਪਦੇ। ਇਹਨਾਂ ਐਲਾਨਾਂ ਦੀ ਨਕਲ ਰੋਜ਼ ਦੀ ਰੋਜ਼ ਮਹਾਤਮਾ ਗਾਂਧੀ, CF Andrews ਆਦਿ ਨੂੰ ਆਪਣੀ ਆਪਣੀ ਥਾਂ ਤੇ ਪੁੱਜ ਜਾਂਦੀ। ਇਸੇ ਲਈ ਮਹਾਤਮਾ ਗਾਂਧੀ ਜੀ ਨੇ ਇਸ ਪਬਲਿਸਿਟੀ ਨੂੰ ਮੋਸਟ ਐਫੀਸ਼ੀਐਂਟ ਪਬਲਿਸਿਟੀ ਕਿਹਾ ਸੀ। ਕਦੀ 12 ਤੇ ਕਦੀ 1 ਵਜੇ ਮੈਂ ਤੇ ਬਾਬਾ ਜੀ ਕਮੇਟੀ ਦੇ ਦਫ਼ਤਰੋਂ ਨਿਕਲਦੇ ਅਤੇ ਟਾਂਗਾ ਢੂੰਡਣ ਲੱਗਦੇ। ਕਈ ਵਾਰੀ ਮਲਕਾ ਦੇ ਬੁੱਤ ਕੋਲ ਹੀ ਟਾਂਗੇ ਵਾਲਾ ਮਿਲ ਪੈਂਦਾ, ਜੋ ਖਾਲਸਾ ਕਾਲਜ ਜਾਣ ਲਈ 12 ਆਨੇ ਮੰਗਦਾ। ਅਸੀਂ 10 ਆਨੇ ਕਹਿੰਦੇ, ਉਹ ਨਾ ਮੰਨਦਾ ਤੇ ਅਸੀਂ ਟੁਰਦੇ ਟੁਰਦੇ ਹਾਲ ਬਾਜ਼ਾਰ ਪੁੱਜਦੇ। ਉੱਥੇ ਵੀ ਟਾਂਗੇ ਵਾਲਾ 12 ਆਨੇ ਮੰਗਦਾ, ਅਸੀਂ ਉੱਥੇ ਵੀ 10 ਆਨੇ ਦੱਸਦੇ। ਫਿਰ ਟੁਰਦੇ ਟੁਰਦੇ ਸਟੇਸ਼ਨ ਤੇ ਪੁੱਜਦੇ ਤੇ ਥੱਕੇ ਹੋਣ ਕਰਕੇ 12 ਆਨੇ ਹੀ ਮੰਨ ਜਾਂਦੇ। ਇੱਕ ਵਾਰੀ ਹਾਲ ਬਾਜ਼ਾਰ ਵਿੱਚ ਟਾਂਗੇ ਵਾਲਾ 12 ਆਨੇ ਮੰਗੇ। ਮੈਂ ਹੱਸ ਕੇ ਕਿਹਾ, ਜੇ 12 ਆਨੇ ਦੇਣੇ ਹਨ ਤਾਂ ਸਟੇਸ਼ਨ ਕੋਲ ਜਾ ਕੇ ਕਿਉਂ ਨਾ ਦਿਆਂਗੇ। ਕਈ ਵੇਰ 2 ਆਨੇ ਦੀਆਂ ਗਨੇਰੀਆਂ ਉੱਤੇ ਹੀ ਸਵਾਰ ਹੋ ਪੈਂਦੇ ਜਾਂ ਆਨੇ ਆਨੇ ਦੇ ਦੋ ਵੱਡੇ ਪਤਾਸੇ ਲੈ ਕੇ ਹੀ ਪੈਂਡਾ ਕੱਟ ਲੈਂਦੇ।
ਕਿਉਂਕਿ ਅਕਾਲੀ ਲਹਿਰ ਦੀਆਂ ਸਾਰੀਆਂ ਘਟਨਾਵਾਂ ਮੇਰੀਆਂ ਅੱਖਾਂ ਦੇ ਸਾਹਮਣੇ ਵਾਪਰਦੀਆਂ ਸਨ ਅਤੇ ਗੁਰਦੁਆਰਾ ਕਮੇਟੀ ਦੇ ਐਲਾਨ ਵੀ ਮੇਰੇ ਹੱਥੋਂ ਨਿਕਲਦੇ ਸਨ, ਇਸ ਲਈ ਕਮੇਟੀ ਵੱਲੋਂ ਮੈਨੂੰ ਇਸ ਲਹਿਰ ਦਾ ਇਤਿਹਾਸ ਲਿਖਣ ਦੀ ਆਗਿਆ ਹੋਈ। ਮੈਂ ਇਹ ਕੰਮ ਇੱਕ ਮਹੀਨੇ ਸ਼ਾਂਗਲਾ ਗਲੀ ਵਿੱਚ ਬਹਿ ਕੇ ਕੀਤਾ, ਕਿਉਂਕਿ ਸਰਕਾਰ ਨਾਲ ਚੋਖਾ ਟਾਕਰਾ ਲੱਗਾ ਹੋਇਆ ਸੀ। ਇਸ ਲਈ ਇਹ ਮੁਨਾਸਿਬ ਸਮਝਿਆ ਗਿਆ ਕਿ ਇਹ ਪੁਸਤਕ ਅਫੀਸ਼ੀਅਲ ਤੌਰ ਤੇ ਕਮੇਟੀ ਵੱਲੋਂ ਨਾ ਛਾਪੀ ਜਾਏ, ਸਗੋਂ ਕਿਸੇ ਸੱਜਣ ਵੱਲੋਂ ਨਿੱਜੀ ਤੌਰ ਤੇ ਕੱਢੀ ਜਾਏ। ਸੋ ਸਰਦਾਰ ਹਰੀ ਸਿੰਘ ਜਲੰਧਰੀ ਨੇ ਪੁਸਤਕ ਆਪਣੇ ਜਿੰਮੇ ਲਈ ਅਤੇ ਸੰਨ 1922 ਵਿੱਚ ਆਪਣੀ ਏਜੰਸੀ ਵੱਲੋਂ ਪ੍ਰਕਾਸ਼ਿਤ ਕੀਤੀ। ਨਾਂ ਇਸ ਪੁਸਤਕ ਦਾ ਗੁਰਦੁਆਰਾ ਰਿਫਾਰਮ ਮੂਵਮੈਂਟ ਸੀ ਅਤੇ ਭੂਮਿਕਾ ਲਾਲਾ ਰੁਚੀ ਰਾਮ ਸਾਹਨੀ ਨੇ ਲਿਖੀ। ਲਾਲਾ ਰੁਚੀ ਰਾਮ ਸਾਹਨੀ ਨੇ ਆਪ ਵੀ ਅਕਾਲੀ ਲਹਿਰ ਸੰਬੰਧੀ ਆਪਣੇ ਖਿਆਲ ਕਲਮਬੰਦ ਕੀਤੇ, ਜੋ ਉਹਨਾਂ ਨੇ ਮੈਨੂੰ ਬੰਬਈ ਵਿੱਚ ਦੱਸੇ ਸਨ। ਇਹ ਲੇਖ ਛਪਨ ਗੋਚਰੇ ਛੱਡ ਕੇ ਉਹ ਪਰਲੋਕ ਸਿਧਾਰ ਗਏ ਸਨ। ਜਦ ਉਹਨਾਂ ਦਾ ਬੰਬਈ ਵਿੱਚ ਸੰਸਕਾਰ ਕੀਤਾ ਗਿਆ ਅਤੇ ਫਿਰ ਕਿਰਿਆ ਕਰਮ ਕੀਤਾ ਗਿਆ ਤਾਂ ਦੋਹਾਂ ਮੌਕਿਆਂ ਤੇ ਮੇਥੋਂ ਹੀ ਅਰਦਾਸ ਕਰਵਾਈ ਗਈ। ਉਹਨਾਂ ਦੀ ਸਿੱਖ ਧਰਮ ਨਾਲ ਪੂਰਨ ਹਮਦਰਦੀ ਜੋ ਸੀ। ਅਕਾਲੀ ਲਹਿਰ ਨਾਲ ਹਮਦਰਦੀ ਸਾਰੇ ਹਿੰਦੁਸਤਾਨ ਦੀ ਸੀ। ਜਦ ਕੂੰਜੀਆਂ ਦੇ ਮਾਮਲੇ ਵਿੱਚ ਸਿੱਖਾਂ ਦੀ ਫਤਿਹ ਹੋਈ ਤਾਂ ਮਹਾਤਮਾ ਗਾਂਧੀ ਜੀ ਨੇ ਇਸ ਨੂੰ the first decisive victory of Swaraj ਆਖਿਆ। ਗੁਰੂ ਕੇ ਬਾਗ ਦੇ ਮੋਰਚੇ ਵੇਲੇ ਤਾਂ ਸਾਰਾ ਹਿੰਦੁਸਤਾਨ ਹਿੱਲ ਗਿਆ ਅਤੇ ਪੰਡਤ ਮਾਲਵੀਆ, ਹਕੀਮ ਅਜਮਲ ਖਾਨ, ਮਹਾਤਮਾ ਜੀ ਐਫ ਐਂਡਰਿਊਜ਼ ਆਦਿ ਚੋਟੀ ਦੇ ਲੀਡਰ ਖਿੱਚੇ ਹੋਏ ਅੰਮ੍ਰਿਤਸਰ ਆਏ ਅਤੇ ਹਮਦਰਦੀ ਜ਼ਾਹਿਰ ਕੀਤੀ। ਸੰਨ 1922 ਵਾਲੀ ਕਾਂਗਰਸ ਦਾ ਸਮਾਗਮ ਗਿਆ ਹੋਇਆ ਸੀ, ਗਿਆ ਜੀ ਹੋਇਆ। ਕਮੇਟੀ ਦੀ ਆਗਿਆ ਨਾਲ ਪਬਲਿਸਿਟੀ ਅਤੇ ਗੁਰੂ ਕੇ ਲੰਗਰ ਦੇ ਸਬੰਧ ਵਿੱਚ ਮੈਂ ਉੱਥੇ ਗਿਆ। ਕਾਂਗਰਸ ਦੇ ਸਮਾਗਮ ਵਿੱਚ ਮੈਂ ਇੱਕ ਤਕਰੀਰ ਕੀਤੀ, ਜਿਸ ਵਿੱਚ ਮੈਂ ਕਿਹਾ ਕਿ ਹਿੰਦ ਦੀ ਆਜ਼ਾਦੀ ਉੱਤੇ ਮਰ ਮਿਟਣ ਲਈ 40,000 ਬੱਬਰ ਅਕਾਲੀ ਤਿਆਰ ਹੈ। ਲੰਗਰ ਦੀ ਸੋਭਾ ਅਤੁੱਤੀ ਸੀ। ਕਾਂਗਰਸ ਨੇ ਦਰਸ਼ਕਾਂ ਦੀ ਸਹੂਲਤ ਲਈ ਹੋਟਲ ਖੁਲ੍ਹਾਏ ਸਨ, ਪਰ ਲੋਕ ਹੋਟਲ ਦੀ ਥਾਂ ਗੁਰੂ ਦੇ ਲੰਗਰ ਉੱਤੇ ਟੁੱਟ ਪਏ ਅਤੇ ਨਾ ਕੇਵਲ ਆਪਣਾ ਰੁਪਈਆ ਹੀ ਬਚਾਇਆ, ਸਗੋਂ ਬਿਹਤਰ ਰੋਟੀ ਵੀ ਖਾਧੀ। ਉਹ ਕਿਹੋ ਜਿਹਾ ਨਜ਼ਾਰਾ ਸੀ ਜਦੋਂ ਹਿੰਦੂ ਤੇ ਮੁਸਲਮਾਨ ਰਲ ਕੇ ਬੈਠਦੇ ਤੇ ਸਿੱਖਾਂ ਦੇ ਹੱਥੋਂ ਪ੍ਰਸ਼ਾਦੇ ਛਕਦੇ ਸਨ। ਕਮੇਟੀ ਨੇ ਜਿਹੜਾ ਰੁਪਈਆ ਲੰਗਰ ਲਈ ਮਨਜ਼ੂਰ ਕੀਤਾ ਸੀ, ਉਸ ਦੇ ਖਰਚ ਕਰਨ ਦੀ ਲੋੜ ਨਾ ਪਈ, ਕਿਉਂਕਿ ਢਾਕੇ, ਬੰਗਾਲ, ਉੜੀਸਾ, ਬਿਹਾਰ ਦੇ ਸਿੱਖ ਆਟਾ, ਦਾਲ, ਘਿਓ ਆਦਿ ਵਸਤਾਂ ਲੰਗਰ ਲਈ ਆਪੋ ਆਪਣੇ ਨਾਲ ਲਿਆਏ ਸਨ ਅਤੇ ਲੰਗਰ ਭੁਗਤਾਉਣ ਤੋਂ ਉਪਰੰਤ ਬਹੁਤ ਸਾਰੀ ਰਸਦ ਬਚ ਵੀ ਗਈ ਸੀ। ਇਹ ਹੈ ਗੁਰੂ ਕੇ ਲੰਗਰ ਦੀ ਮਹਿਮਾ। ਉਸ ਵਕਤ ਅਕਾਲੀ ਲਹਿਰ ਦੀ ਸੋਭਾ ਹਰ ਪਾਸੇ ਖਿੱਲਰ ਚੁੱਕੀ ਸੀ। ਨਾ ਕੇਵਲ ਆਮ ਜਨਤਾ ਸਾਡੇ ਨਾਲ ਸੀ, ਸਗੋਂ ਅੰਗਰੇਜ਼ਾਂ ਤੋਂ ਛੁੱਟ ਸਰਕਾਰੀ ਅਫਸਰ ਵੀ ਹਰ ਤਰ੍ਹਾਂ ਦੀ ਮਦਦ ਕਰਦੇ ਸਨ। ਕਈ ਗੁਪਤ ਤੋਂ ਗੁਪਤ ਸਰਕਾਰੀ ਫਾਈਲਾਂ ਹਿੰਦੂ, ਸਿੱਖ ਤੇ ਮੁਸਲਮਾਨ ਅਫਸਰ ਸ਼ਿਮਲੇ ਤੋਂ ਲਿਆ ਕੇ ਦੱਸਦੇ ਅਤੇ ਅਸੀਂ ਵਰਤ ਕੇ ਮੋੜ ਦਿੰਦੇ। ਇਹਨਾਂ ਹੀ ਫਾਈਲਾਂ ਦੀ ਮਦਦ ਨਾਲ ਜੇਤੋ ਦੇ ਮੋਰਚੇ ਵੇਲੇ ਟਰੁੱਥ ਅਬਾਊਟ ਨਾਭਾ ਲਿਖਿਆ ਗਿਆ। ਜਿਹੜੀ ਗੁਪਤ ਕੋਡ ਵਾਲੀ ਤਾਰ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਲਾਹੁਣ ਸੰਬੰਧੀ ਭੇਜੀ ਗਈ, ਉਹ ਵੀ ਸਾਡੇ ਪਾਸ ਪੁੱਜ ਗਈ ਸੀ। ਜਦ ਅਸੀਂ ਇਹ ਗੱਲ ਨਸ਼ਰ ਕਰ ਦਿੱਤੀ ਕਿ ਸਰਕਾਰ ਨੇ ਧਿੱਗੋ ਜ਼ੋਰੀ ਮਹਾਰਾਜੇ ਨੂੰ ਗੱਦੀਓਂ ਲਾਹਿਆ ਹੈ, ਤਾਂ ਸਰਕਾਰ ਨੇ ਕਰਨਲ ਮਿੰਚਨ ਨੂੰ ਦੇਹਰਾਦੂਨ ਭੇਜਿਆ ਕਿ ਮਹਾਰਾਜੇ ਪਾਸੋਂ ਲਿਖਵਾ ਲਿਆਵੇ ਕਿ ਉਸਨੇ ਆਪਣੀ ਮਰਜ਼ੀ ਨਾਲ ਗੱਦੀ ਛੱਡੀ ਹੈ। ਕਰਨਲ ਮਿੰਚਨ ਬਾਹਰ ਗੋਲ ਕਮਰੇ ਵਿੱਚ ਬੈਠਾ ਸੀ ਤੇ ਮਹਾਰਾਜਾ ਆਪਣੀ ਰਾਣੀ ਸਮੇਤ ਨਾਲ ਦੇ ਵੱਖਰੇ ਕਮਰੇ ਵਿੱਚ ਸੀ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ। ਉੱਥੇ ਗੁਰੂ ਸਾਹਿਬ ਦੇ ਹਜ਼ੂਰ ਮਹਾਰਾਜੇ ਪਾਸੋਂ ਪ੍ਰਣ ਲਿਆ ਗਿਆ ਕਿ ਮੈਂ ਪੁੱਛੇ ਬਿਨਾਂ ਕੋਈ ਲਿਖਤ ਨਹੀਂ ਕਰਾਂਗਾ, ਜਿਹੜਾ ਕਾਰਜ ਮਿੰਚਨ ਦੱਸੇ ਉਹ ਮਹਾਰਾਣੀ ਵਾਲੇ ਕਮਰੇ ਵਿੱਚ ਲਿਆ ਲਿਆ ਵਿਖਾਉਣਾ ਹੈ। ਮਿੰਚਨ ਨੇ ਇੱਕ ਦਸਤਾਵੇਜ਼ ਪੇਸ਼ ਕੀਤੀ ਜੋ ਟਾਈਪ ਕੀਤੀ ਹੋਈ ਸੀ ਅਤੇ ਜਿਸ ਵਿੱਚ ਮਹਾਰਾਜੇ ਵੱਲੋਂ ਐਲਾਨ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਤਖਤ ਛੱਡਿਆ ਹੈ। ਜਦੋਂ ਦਸਤਾਵੇਜ਼ ਮਹਾਰਾਜਾ ਅੰਦਰ ਲਿਆਇਆ ਤਾਂ ਉਸ ਨੂੰ ਕਿਹਾ ਗਿਆ ਕਿ ਜਾ ਕੇ ਮਿੰਚਨ ਨੂੰ ਕਹੋ ਕਿ ਮੈਂ ਉਸ ਉੱਤੇ ਦਸਤਖਤ ਨਹੀਂ ਕਰਾਂਗਾ ਜਦ ਤੋੜੀ ਮੈਨੂੰ ਲਿਖ ਕੇ ਨਹੀਂ ਦਿਓਗੇ ਕਿ ਵਾਸੀਰਾਏ ਵੱਲੋਂ ਇਹ ਹੁਕਮ ਹੈ। ਸੋ ਮਿੰਚਨ ਨੇ ਆਪਣੇ ਹੱਥੀਂ ਉਸ ਟਾਈਪ ਕੀਤੇ ਕਾਗਜ਼ ਉੱਤੇ ਲਿਖ ਦਿੱਤਾ ਕਿ ਵਾਸੀਰਾਏ ਦਾ ਹੁਕਮ ਹੈ ਕਿ ਇਸ ਉੱਤੇ ਦਸਤਖਤ ਕਰ ਦਿਓ। ਜਦ ਮਹਾਰਾਜਾ ਉਹ ਕਾਗਜ਼ ਅੰਦਰ ਲੈ ਆਇਆ ਤਾਂ ਉਸ ਨੂੰ ਕਿਹਾ ਗਿਆ ਕਿ ਜਾਓ, ਇਹ ਕਾਗਜ਼ ਅਸੀਂ ਨਹੀਂ ਦਿੰਦੇ, ਤੁਸੀਂ ਮਿੰਚਨ ਨੂੰ ਕਹਿ ਦਿਓ ਕਿ ਮਹਾਰਾਣੀ ਨੇ ਕਾਗਜ਼ ਰੱਖ ਲਿਆ ਹੈ ਤੇ ਉਹ ਨਹੀਂ ਦਿੰਦੀ। ਮਹਾਰਾਜਾ ਬਹੁਤ ਤਿਲਮਿਲਾਇਆ, ਮੱਥੇ ਤੇ ਮੁੱਕੇ ਮਾਰੇ, ਪਰ ਉਸ ਨੂੰ ਕਾਗਜ਼ ਨਾ ਹੀ ਦਿੱਤਾ ਗਿਆ। ਫਿਰ ਅਕਤੂਬਰ 1923 ਨੂੰ ਜੈਤੋ ਦਾ ਮੋਰਚਾ ਤੇਜ਼ ਹੋ ਜਾਣ ਤੇ ਸਾਰੀ ਸ਼੍ਰੋਮਣੀ ਕਮੇਟੀ ਬੇਕਾਨੂੰਨੀ ਕਰਾਰ ਦਿੱਤੀ ਗਈ ਅਤੇ ਮੈਂ ਹੋਰ ਅੰਤਰਿੰਗ ਮੈਂਬਰਾਂ ਸਮੇਤ ਫੜਿਆ ਗਿਆ। ਧੰਨਵਾਦ।